ਪਾਠ 10, ਬੋਲੀ ਹੈ ਪੰਜਾਬੀ ਸਾਡੀ। ਅਸੀਂ ਨਹੀਂ ਭੁਲਾਉਣੀ, ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਣ ਸਾਡੀ, ਹੱਥੋਂ ਨਹੀਂ ਗੁਆਉਣੀ, ਬੋਲੀ ਹੈ ਪੰਜਾਬੀ ਸਾਡੀ। ਤ੍ਰਿੰਜਣਾਂ ਭੰਡਾਰਾਂ ਵਿੱਚ, ਵੰਝਲੀ ਤੇ ਵਾਰਾਂ ਵਿੱਚ, ਮਿੱਠੀ ਤੇ ਸੁਹਾਵਣੀ, ਬੋਲੀ ਹੈ ਪੰਜਾਬੀ ਸਾਡੀ। ਜੋਧ ਤੇ ਕਮਾਈਆਂ ਵਿੱਚ, ਜੰਗਾਂ ਤੇ ਲੜਾਈਆਂ ਵਿੱਚ, ਇਹੋ ਜਿੰਦ ਪਾਉਣੀ, ਬੋਲੀ ਹੈ ਪੰਜਾਬੀ ਸਾਡੀ। ਫੁੱਲਾਂ ਦੀ ਕਿਆਰੀ ਸਾਡੀ, ਸੁੱਖਾਂ ਦੀ ਅਟਾਰੀ ਸਾਡੀ, ਭੁੱਲ ਕੇ ਨਹੀਂ ਢਾਉਣੀ, ਬੋਲੀ ਹੈ ਪੰਜਾਬੀ ਸਾਡੀ। ਔਖੇ ਸ਼ਬਦਾਂ ਦੇ ਅਰਥ। ਤ੍ਰਿੰਜਣਾਂ, ਜਿੱਥੇ ਕੁੜੀਆਂ ਇਕੱਠੀਆਂ ਬੈਠ ਕੇ ਕਢਾਈ ਬੁਣਾਈ ਕਰਦੀਆਂ ਅਤੇ ਚਰਖਾ ਕੱਤਦੀਆਂ ਹਨ। ਖਾਣ, ਖਜ਼ਾਨਾ। ਵੰਝਲੀ, ਬੰਸਰੀ। ਜੋਧ, ਕਮਾਉਣਾ, ਤਪੱਸਿਆ। ਵਾਰਾਂ, ਵੀਰ ਰਸ ਵਾਲੀਆਂ ਕਵਿਤਾਵਾਂ। ਅਟਾਰੀ, ਉਚਾਈ ਤੇ ਬਣਿਆ ਹੋਇਆ ਚੁਬਾਰਾ। ਜੰਗ, ਯੁੱਧ। ਜਿੰਦ, ਜਾਨ। ਕੁਝ ਹੋਰ ਯਾਦ ਰੱਖਣ ਯੋਗ ਗੱਲਾਂ। ਸਾਡੀ ਮਾਂ ਬੋਲੀ ਪੰਜਾਬੀ ਹੈ। ਸਾਡੇ ਪ੍ਰਦੇਸ਼ ਰਾਜ ਦਾ ਨਾਂ ਪੰਜਾਬ ਹੈ। ਪੰਜਾਬ ਦੇ ਤਿੰਨ ਖੇਤਰ ਹਨ: ਮਾਝਾ, ਮਾਲਵਾ, ਦੁਆਬਾ। ਪੰਜਾਬ ਵਿੱਚ ਕੁੱਲ 23 ਜ਼ਿਲ੍ਹੇ ਹਨ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ। ਪੰਜਾਬ ਦੀ ਦਫ਼ਤਰੀ ਭਾਸ਼ਾ ਪੰਜਾਬੀ ਹੈ। ਪਾਠ ਅਭਿਆਸ, ਜ਼ਬਾਨੀ ਅਭਿਆਸ। ਸਾਡੀ ਮਾਂ ਬੋਲੀ ਕਿਹੜੀ ਹੈ? ਉੱਤਰ, ਪੰਜਾਬੀ। ਕਵੀ ਪੰਜਾਬੀ ਬੋਲੀ ਨੂੰ ਕਿਸ ਚੀਜ਼ ਦੀ ਖਾਣ ਮੰਨਦਾ ਹੈ? ਉੱਤਰ, ਮੋਤੀਆਂ ਦੀ। ਤ੍ਰਿੰਜਣ ਕਿਸ ਨੂੰ ਕਹਿੰਦੇ ਹਨ? ਉੱਤਰ, ਜਿੱਥੇ ਕੁੜੀਆਂ ਇਕੱਠੀਆਂ ਬੈਠ ਕੇ ਕਢਾਈ ਕਰਦੀਆਂ ਹਨ। ਕਵਿਤਾ ਵਿੱਚੋਂ ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਅਸੀਂ ਨਹੀਂ ਭੁਲਾਉਣੀ, ਬੋਲੀ ਹੈ ਪੰਜਾਬੀ ਸਾਡੀ। ਪਹਿਲਾ, ਆਪਣੀ ਪੰਜਾਬੀ ਬੋਲੀ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਉੱਤਰ, ਸਾਨੂੰ ਆਪਣੀ ਪੰਜਾਬੀ ਬੋਲੀ ਨੂੰ ਕਦੇ ਭੁਲਾਉਣਾ ਨਹੀਂ ਚਾਹੀਦਾ। ਦੂਸਰਾ, ਕਵੀ ਪੰਜਾਬੀ ਬੋਲੀ ਦੀ ਸਿਫਤ ਕਿਵੇਂ ਕਰਦਾ ਹੈ? ਉੱਤਰ, ਕਵੀ ਪੰਜਾਬੀ ਬੋਲੀ ਨੂੰ ਆਪਣੀ ਜਿੰਦ ਜਾਨ ਅਤੇ ਮੋਤੀਆਂ ਦੀ ਖਾਣ ਦੱਸਦਾ ਹੈ। ਕਵੀ ਇਸ ਨੂੰ ਮਿੱਠੀ ਅਤੇ ਸੁਹਾਵਣੀ ਕਹਿੰਦਾ ਹੈ। ਹੇਠਾਂ ਲਿਖੇ ਸ਼ਬਦਾਂ ਦੇ ਸਮਾਨਾਰਥਕ ਸ਼ਬਦ ਲਿਖੋ। ਖਾਣ, ਖਜ਼ਾਨਾ। ਵਾਰ, ਵੀਰ ਰਸ ਵਾਲੀ ਕਵਿਤਾ ਜਾਂ ਹਮਲਾ। ਜੰਗ, ਯੁੱਧ। ਜਿੰਦ, ਜਾਨ। ਹੇਠਾਂ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਤ੍ਰਿੰਜਣ, ਕੁੜੀਆਂ ਤ੍ਰਿੰਜਣ ਵਿੱਚ ਗਾ ਰਹੀਆਂ ਸਨ। ਵੰਝਲੀ, ਵੰਝਲੀ ਦੀ ਆਵਾਜ਼ ਬੜੀ ਮਿੱਠੀ ਹੁੰਦੀ ਹੈ। ਕਿਆਰੀ, ਕਿਆਰੀ ਵਿੱਚ ਰੰਗ ਬਰੰਗੇ ਫੁੱਲ ਖਿੜੇ ਹੋਏ ਹਨ। ਭੰਡਾਰ, ਸਾਰੀਆਂ ਕੁੜੀਆਂ ਭੰਡਾਰ ਵਿੱਚ ਬੈਠੀਆਂ ਸਨ।
ਆਪਣੇ ਮਾਤਾ-ਪਿਤਾ ਅਤੇ ਵੱਡਿਆਂ ਦੀ ਸਹਾਇਤਾ ਨਾਲ Punjabi ਵਿਆਹਾਂ ਵਿੱਚ ਗਾਏ ਜਾਂਦੇ ਕੁਝ ਲੋਕ ਗੀਤਾਂ ਦੀਆਂ ਸਤਰਾਂ ਲਿਖੋ। ਘੋੜੀਆਂ, ਮੁੰਡੇ ਦੇ ਵਿਆਹ ਸਮੇਂ ਗਾਏ ਜਾਣ ਵਾਲੇ ਲੋਕ ਗੀਤ। ਪਹਿਲਾ, ਘੋੜੀ ਸੋਹੰਦੀ ਕਾਠੀਆਂ ਦੇ ਨਾਲ। ਦੂਸਰਾ, ਹਰਿਆ ਨੀ ਮਾਏ ਹਰਿਆ ਨੀ ਭੈਣੇ। ਤੀਜਾ, ਸੋਨੇ ਦੀ ਘੋੜੀ ਤੇ ਰੇਸ਼ਮ ਡੋਰਾਂ। ਚੌਥਾ, ਬੰਨੇ ਨੇ ਭੇਜੀਆਂ ਚੀਰੀਆਂ। ਸੁਹਾਗ, ਕੁੜੀ ਦੇ ਵਿਆਹ ਸਮੇਂ ਗਾਏ ਜਾਣ ਵਾਲੇ ਲੋਕ ਗੀਤ। ਪਹਿਲਾ, ਸਾਡਾ ਚਿੜੀਆਂ ਦਾ ਚੰਬਾ ਵੇ। ਦੂਜਾ, ਦੇਵੀਂ ਵੇ ਬਾਬਲਾ ਓਸ ਘਰੇ। ਤੀਜਾ, ਚੜ੍ਹ ਚੁਬਾਰੇ ਸੁੱਤਿਆ ਬਾਬਲ। ਚੌਥਾ, ਮੈਂ ਤੈਨੂੰ ਆਖਦੀ ਬਾਬਲਾ। ਪੰਜਵਾਂ, ਨਿੱਕੀ ਨਿੱਕੀ ਸੂਈ ਵੱਟਵਾਂ ਧਾਗਾ। Punjabi ਪੜ੍ਹੋ, Punjabi ਬੋਲੋ, Punjabi ਲਿਖੋ। ਇਹਨੂੰ ਇਸ ਡੱਬੇ ਦੇ ਵਿੱਚ ਤੁਸੀਂ ਸਾਰਿਆਂ ਨੇ ਸੁੰਦਰ ਕਰਕੇ ਬਣਾ ਵੀ ਸਕਦੇ ਹੋ, ਰੰਗ ਵੀ ਭਰ ਸਕਦੇ ਹੋ।